ਮੈਂ ਰਾਹੀ ਹਾਂ ਜਿਸ ਮੰਜ਼ਿਲ ਦਾ, ਉਹਦੀ ਬਾਟ ਕਿੰਨੀ ਮੈਂ ਨਾ ਜਾਣਾ। ਮੈਂ ਰਾਹੀ ਹਾਂ ਜਿਸ ਮੰਜ਼ਿਲ ਦਾ, ਉਹਦੀ ਬਾਟ ਕਿੰਨੀ ਮੈਂ ਨਾ ਜਾਣਾ। ਹਜੇ ਕਮੀਆਂ ਨੇ ਪਰ ਇਸ਼ਕ ਸੱਚਾ, ਵਿੱਚ ਘਾਟ ਕਿੰਨੀ ਮੈਂ ਨਾ ਜਾਣਾ। ਹਜੇ ਕਮੀਆਂ ਨੇ ਪਰ ਇਸ਼ਕ ਸੱਚਾ, ਵਿੱਚ ਘਾਟ ਕਿੰਨੀ ਮੈਂ ਨਾ ਜਾਣਾ। ਕਦ ਤੁਰਦੇ ਤੁਰਦੇ ਸ਼ਾਮ ਹੋਣੀ, ਪਈ ਰਾਤ ਕਿੰਨੀ ਮੈਂ ਨਾ ਜਾਣਾ। ਕਦ ਤੁਰਦੇ ਤੁਰਦੇ ਸ਼ਾਮ ਹੋਣੀ, ਪਈ ਰਾਤ ਕਿੰਨੀ ਮੈਂ ਨਾ ਜਾਣਾ। ਨਾਲ ਬਿਰਹੋਂ ਪਿੰਦਰ ਸਹੌਲੀ ਦੀ ਮੁਲਾਕਾਤ ਕਿੰਨੀ ਮੈਂ ਨਾ ਜਾਣਾ। ਨਾਲ ਬਿਰਹੋਂ ਪਿੰਦਰ ਸਹੌਲੀ ਦੀ ਮੁਲਾਕਾਤ ਕਿੰਨੀ ਮੈਂ ਨਾ ਜਾਣਾ। ਮੈਂ ਰਾਹੀ ਹਾਂ ਜਿਸ ਮੰਜ਼ਿਲ ਦਾ, ਉਹਦੀ ਬਾਟ ਕਿੰਨੀ ਮੈਂ ਨਾ ਜਾਣਾ। ਉਹਦੀ ਬਾਟ ਕਿੰਨੀ ਮੈਂ ਨਾ ਜਾਣਾ। ਉਹਦੀ ਬਾਟ ਕਿੰਨੀ ਮੈਂ ਨਾ ਜਾਣਾ।